ਬਾਬਾ ਜੀ ਆਓ, ਮਾੜਾ ਜਿਹਾ ਇੱਕ ਵਾਰੀ ਬੇਨਤੀ ਕਰੀਏ ਸਾਰੀਆਂ ਸੰਗਤਾਂ ਤੋਂ।
ਸਾਰੇ ਅੱਗੇ ਆ ਜਾਓ।
ਸ਼ੁਕਰਾਨਾ ਕਰਦੇ ਗੁਰੂ ਰਾਮਦਾਸ ਸਾਹਿਬ ਜੀ ਦਾ ਕਿ ਜਿਨ੍ਹਾਂ ਨੇ ਸਾਨੂੰ ਉਦਮ ਬਖਸ਼ਿਆ ਤੇ ਇਸ ਉਦਮ ਦੇ ਉਪਰਾਲੇ ਵਜੋਂ ਅੱਜ ਜਿਹੜੀਆਂ ਸਾਡੇ ਕੋਲ ਆਈਆਂ ਸੰਗਤਾਂ ਨੇ, ਜਿਨ੍ਹਾਂ ਦੇ ਅਸੀਂ ਇੱਥੇ ਰੋਗ ਸੁਣਨੇ ਆ, ਦੁੱਖ ਵੇਖਣੇ ਆ, ਉਹਨਾਂ ਤੋਂ ਵੱਡਾ ਦਾਨੀ ਕੋਈ ਨਹੀਂ। ਇੱਕ ਜ਼ਰੀਆ ਬਣਿਆ। ਤੁਸੀਂ ਯਕੀਨ ਮੰਨਿਓ, ਸਾਡੀਆਂ ਆਪਣੀਆਂ ਮਨ ਦੀਆਂ ਭਾਵਨਾਵਾਂ ਨੇ ਕਿ ਸਾਡੀਆਂ ਹੋ ਸਕਦਾ ਕਿਸੇ ਨਾ ਕਿਸੇ ਦਵਾਈਆਂ ਦੇ ਰੂਪ ਦੇ ਵਿੱਚ ਸਮਰੱਥ ਗੁਰੂ ਧੰਨ ਗੁਰੂ ਰਾਮਦਾਸ ਸਾਹਿਬ ਆ ਕੇ ਆਪ ਆਪਣੀ ਕਲਾ ਵਰਸਾਉਂਦੇ ਹੋਣ, ਨਹੀਂ ਤੇ ਸਾਡੀਆਂ ਦਵਾਈਆਂ 'ਚ ਐਸਾ ਕੋਈ ਅਸਰ ਨਹੀਂ ਜੇ ਹੈਗਾ। ਇਹ ਸਭ ਉਹਦੀ ਕਰਾਮਾਤ ਆ। ਮਨ ਦੀਆਂ ਭਾਵਨਾਵਾਂ ਲੈ ਕੇ ਸਰਪੰਚ ਸਾਹਿਬ ਜੀ ਦੇ ਇਸ ਉਪਰਾਲੇ ਦੇ ਇਸ ਆਪਣੇ ਸਕੂਲ ਦੇ ਵਿੱਚ ਜੋ ਅੱਜ ਅਸੀਂ ਐਡਾ ਵੱਡਾ ਸਹਿਯੋਗ ਕਰਕੇ ਆਪ ਜੀ ਦੀ ਸੰਗਤ ਦੀ ਸੇਵਾ ਵਾਸਤੇ ਆਏ ਆ। ਆਪਾਂ ਹੱਡੀਆਂ ਦੇ ਨਾਲ ਰਿਲੇਟਡ ਤੇ ਦਿਮਾਗ ਦੇ ਨਾਲ ਰਿਲੇਟਡ ਪਾਰਟ ਆਫ ਦੀ ਮੇਰੀ ਸਪੈਸ਼ਲਿਟੀ ਹੈ, ਜਿਹਦੇ ਵਿੱਚ ਕਿਸੇ ਨੂੰ ਸਰਵਾਈਕਲ, ਸ਼ੋਲਡਰ, ਉਸ ਤੋਂ ਬਾਅਦ ਕਿਸੇ ਤੇ ਇਫੈਕਟ ਪੈ ਰਿਹਾ ਆ ਜਾਂ ਕਿਸੇ ਨੂੰ ਪੈਰਾਲਾਈਜ਼ ਦਾ ਝਟਕਾ ਲੱਗ ਕੇ ਮੂੰਹ ਵਿੰਗਾ ਹੋ ਗਿਆ, ਤੁਸੀਂ ਆਮ ਲੋਕਾਂ ਨੇ ਦੇਖਿਆ ਹੋਊ ਪਿੰਡਾਂ ਦੇ ਵਿੱਚ। ਸੋ ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਪੈਰਾਲਾਈਜ਼ ਦਾ ਇੱਕ ਝਟਕਾ ਲੱਗ ਜਾਂਦਾ ਆ ਤੇ ਉਹ ਝਟਕਾ ਲੱਗਣ ਦੇ ਨਾਲ ਪੇਸ਼ੈਂਟ ਦਾ ਮੂੰਹ ਵਿੰਗਾ ਹੋ ਜਾਂਦਾ ਜੀ ਇੱਕ ਸਾਈਡ ਨੂੰ, ਤੇ ਡਾਕਟਰ 6-6 ਮਹੀਨੇ, ਸਾਲ-ਸਾਲ ਦਾ ਟਾਈਮ ਪਾ ਕੇ ਤੇ ਉਹਨਾਂ ਨੂੰ ਇੱਕ ਸਟੀਰੋਇਡ ਮੈਡੀਸਨ ਤੇ ਇੱਕ ਮਿਥਾਈਲਕੋਬਾਲਾਮਿਨ ਦਾ ਸਾਲਟ ਆਉਂਦਾ ਜੀ, ਉਹ ਪੇਸ਼ੈਂਟ ਨੂੰ ਦੇ ਕੇ 6 ਮਹੀਨੇ ਕੰਟੀਨਿਊ ਕਰਕੇ ਰੱਖਦੇ ਆ। ਪਰ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਐਸੀ ਕਿਰਪਾ ਆ ਕਿ ਉਹਨਾਂ ਦੇ ਹੁਕਮਾਂ ਅਨੁਸਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ।
ਭਾਜੀ, ਇੱਧਰ ਥੋੜਾ ਜਿਹਾ ਇੱਧਰ।
ਅਸੀਂ ਅੱਜ ਕਲਿਆਣਪੁਰ ਪਿੰਡ ਵਿੱਚ ਇੱਕ ਕੈਂਪ ਲੱਗਾ ਹੋਇਆ, ਜਿਹਦੇ ਵਿੱਚ ਹਰ ਬਿਮਾਰੀ ਦੀ ਚੈੱਕਅਪ ਕਰ ਰਹੇ ਡਾਕਟਰ ਸਾਹਿਬ ਤੇ ਬੜਾ ਅੱਛਾ ਵਧੀਆ ਲੱਗਾ ਸਾਰਾ। ਇੱਕ ਨਾਲ ਅਸੀਂ ਸੈਮੀਨਾਰ ਅੱਜ ਰੱਖਿਆ ਸੀ ਨਸ਼ਿਆਂ ਸੰਬੰਧੀ। ਸਾਰੀ ਜਿਹੜੀਆਂ ਸੀਗੇ ਸਾਡੇ ਡਰੱਗ ਦੇ ਜਿਹੜੇ ਸਾਡੇ ਮੈਂਬਰ ਹੈਗੇ ਆ, ਉਹਨਾਂ ਦੇ ਨਾਲ ਅਸੀਂ ਇੱਕ ਡਰੱਗ ਸੰਬੰਧੀ ਵੀ ਮੀਟਿੰਗ ਕੀਤੀ ਤੇ ਨਾਲ ਅੱਜ ਜਿਹੜਾ ਇੱਕ ਅਸੀਂ ਕੈਂਪ ਅਟੈਂਡ ਕੀਤਾ।
ਮੈਮ, ਜੇ ਗੱਲ ਕਰੀਏ ਤੇ ਸਰਪੰਚ ਸਾਹਿਬ ਨੇ ਬੜਾ ਵੱਡਾ ਉਪਰਾਲਾ ਕੀਤਾ, ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਹੀ ਅੱਛਾ ਵਧੀਆ ਹੈਗਾ। ਹਰੇਕ ਨੂੰ ਨਾਲ ਹੀ ਉਹ ਮੈਡੀਸਨ ਦੇ ਰਹੇ ਹੈਗੇ ਆ ਤੇ ਨਾਲ ਹੀ ਉਹਨਾਂ ਨੂੰ ਸਾਰੇ ਚੈੱਕਅਪ ਕਰ ਰਹੇ ਹਰ ਤਰ੍ਹਾਂ ਦਾ। ਬਹੁਤ ਅੱਛਾ ਲੱਗਾ ਤੇ ਬਹੁਤ ਕੀਮਤੀ ਜਿਹੜੀਆਂ ਦਵਾਈਆਂ ਉਹ ਦੇ ਰਹੇ।
ਠੀਕ ਹੈ, ਧੰਨਵਾਦ ਮੈਮ।
ਫ੍ਰੀ ਹੋਣੇ ਆ ਸਾਰੇ, ਠੀਕ ਹੈ। ਔਰ ਕੋਈ ਵੀ ਜਿਹੜੇ ਵੀ ਜੀ ਆਏ ਹੋਏ ਆ, ਕਿਸੇ ਨੂੰ ਇੱਥੇ 1 ਰੁਪਈਆ ਦੇਣਾ ਨਹੀਂ ਤੁਸੀਂ ਕਿਸੇ ਨੂੰ, ਨਾ ਹੀ ਕਿਸੇ ਨੇ ਤੁਹਾਡੇ ਕੋਲ ਮੰਗਣਾ ਤੇ ਨਾ ਹੀ ਤੁਸੀਂ ਕਿਸੇ ਨੂੰ ਦੇਣਾ। ਟੈਸਟ ਵੀ ਫ੍ਰੀ ਆ, ਸਭ ਕੁਝ ਫ੍ਰੀ ਹੈਗਾ। ਉਹ ਤੁਸੀਂ ਇੱਧਰ ਇੱਧਰ ਜਾਓ, ਇੱਧਰ ਅੱਛਾ ਆਓ ਬੈਠੋ।
ਹਾਂ ਕਰਨਾ। ਨਹੀਂ ਨਹੀਂ, ਬਾਹਰ ਹੀ ਬਾਹਰ ਹੀ, ਮੈਂ ਨਹੀਂ ਖੋਲਣਾ ਦਫ਼ਤਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਜੀ ਸਰ, ਤੁਸੀਂ ਹਰ ਪਿੰਡ ਦੇ ਵਿੱਚ ਕੈਂਪ ਲਾ ਕੇ ਲੋਕ ਭਲਾਈ ਲੋਕਾਂ ਨੂੰ ਜਾਗਰੂਕ ਕਰ ਰਹੇ ਜੇ, ਲੋਕਾਂ ਨੂੰ ਮੈਡੀਸਨ ਫ੍ਰੀ ਦੇ ਰਹੇ, ਕੀ ਕਹਿਣਾ ਚਾਹੋਗੇ ਇਹਦੇ ਵਿੱਚ?
ਸਾਡਾ ਜੋ ਮੇਨ ਮਕਸਦ ਆ ਜੀ, ਗੁਰੂ ਰਾਮਦਾਸ ਸੁਪਰ ਮਲਟੀ ਸਪੈਸ਼ਲਿਟੀ ਹਸਪੀਟਲ ਵੱਲੋਂ ਜਿਸ ਸਾਡੀ ਐਨਜੀਓ ਦੀ ਸ਼ੁਰੂਆਤ ਹੋਈ ਹੈ, ਉਸ ਐਨਜੀਓ ਮਹਾਰਾਜਾ ਰਣਜੀਤ ਸਿੰਘ, ਉਸ ਦੇ ਅੰਡਰ ਅਸੀਂ ਹਰ ਇੱਕ ਪਰਸਨ ਤੱਕ ਆਪਣੀ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਸਾਡਾ ਮੇਨ ਮਕਸਦ ਆ ਗਰੀਬ ਅਤੇ ਲੋੜਵੰਦ ਦੀ ਸੇਵਾ। ਜਿਸ ਸੇਵਾ ਭਾਵਨਾ ਦੇ ਨਾਲ ਅਸੀਂ ਲੱਗੇ ਹੋਏ ਹਾਂ, ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਬਖਸ਼ੇ ਹੋਏ ਹੁਕਮਾਂ ਦੇ ਅਨੁਸਾਰ ਆਪਣਾ ਕਿੱਤਾ, ਆਪਣੀ ਡਿਊਟੀ ਇਮਾਨਦਾਰੀ ਨਾਲ ਕਿਰਤ ਕਰਦੇ ਪਏ ਹਾਂ। ਉਸ ਕਿਰਤ ਦੇ ਅਨੁਸਾਰ ਆਉਣ ਵਾਲੀਆਂ ਰੋਗਾਂ ਬਾਰੇ ਜਾਣਕਾਰੀ ਪੇਸ਼ੈਂਟਸ ਨੂੰ ਐਂਡ ਪੇਸ਼ੈਂਟ ਨੂੰ ਸ਼ੂਗਰ ਅਤੇ ਸ਼ੂਗਰ ਦੇ ਨਾਲ ਹੋਣ ਵਾਲੀਆਂ ਹੋਰ ਅਨੇਕਾਂ ਰੋਗਾਂ ਬਾਰੇ ਜਾਣਕਾਰੀ ਦੇਣ ਵਿੱਚ ਸਫਲ ਹੋ ਰਹੇ ਹਾਂ। ਔਰ ਇਹ ਸਭ ਸਾਡੀ ਟੀਮ ਦੇ ਨਾਲ ਜਾਂ ਇਹਨਾਂ ਪਿੰਡਾਂ ਦੇ ਲੋਕਾਂ ਦੇ ਸੰਬੰਧ ਦੇ ਨਾਲ ਅਸੀਂ ਇਹ ਵਰਕਆਊਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੋ ਰਹੇ ਹਾਂ।
ਡਾਕਟਰ ਸਾਹਿਬ, ਪਿੰਡਾਂ 'ਚੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਬਹੁਤ ਸੋਹਣਾ ਜੀ,
ਠੀਕ ਹੈ, ਜੇ ਉਹ ਆਪਣਾ ਕਲਿਆਣਪੁਰ ਕੈਂਪ ਲਾਇਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਬੜਾ ਮਜ਼ਾ ਆਇਆ ਜੀ, ਬਹੁਤ ਵਧੀਆ। ਇੱਥੋਂ ਦੇ ਸਰਦਾਰ ਸਰਪੰਚ ਸਾਹਿਬ ਸੀਗੇ ਜਿਹੜੇ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਕਰਕੇ ਆਪਣੇ ਸਕੂਲ ਦੇ ਵਿੱਚ ਇੱਕ ਬਹੁਤ ਵੱਡੇ ਜੋਸ਼ ਦੇ ਨਾਲ ਇੱਕ ਕੈਂਪ ਜਿਹੜਾ ਅਨਾਉਂਸ ਕੀਤਾ ਸੀਗਾ ਲੋਕਾਂ ਦੇ ਵਿੱਚ, ਤੋਂ ਉਹਦੇ ਨਾਲ ਕਾਫੀ ਲੋਕਾਂ ਦਾ ਇਕੱਠ ਹੋਇਆ। ਇਕੱਠ ਦੇ ਦੌਰਾਨ ਜਿਹੜਾ ਸੀਗਾ, ਅਸੀਂ ਇੱਥੇ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ, ਚੈੱਕਅਪ ਹੋਏ। ਜਾਂਚ ਹੋਣ ਤੋਂ ਬਾਅਦ ਜਿਹਦੇ ਵਿੱਚ ਸਾਡੇ ਨਾਲ ਬਾਕੀ ਡਾਕਟਰ ਵੀ ਨਾਲ ਸਾਡੇ ਪਾਰਟ ਆਫ ਸੀਗੇ, ਜਿਸ ਤਰ੍ਹਾਂ ਸਾਡੇ ਕੋਲ ਅਲੱਗ-ਅਲੱਗ ਪਾਰਟ ਆਫ ਹੱਡੀਆਂ ਦੇ ਰੋਗਾਂ ਦੇ ਮਾਹਰ ਸੀਗੇ, ਛਾਤੀ ਦੇ ਰੋਗਾਂ ਦੇ ਮਾਹਰ ਸੀਗੇ, ਨਾਲ ਔਰਤਾਂ ਦੇ ਰੋਗਾਂ ਦੇ ਮਾਹਰ ਡਾਕਟਰ ਸੀਗੇ ਸਾਡੇ ਕੋਲ। ਇਹਦੇ ਨਾਲ ਨਾਲ ਦਵਾਈਆਂ ਤੇ ਸੀਗੀਆਂ ਹੀ ਸੀਗੀਆਂ, ECG free, ਬਾਕੀ ਲੈਬ ਦੇ ਲੈਬੋਰਟਰੀ ਦੇ ਟੈਸਟ ਹੋਰ ਬਹੁਤ ਸਾਰੇ ਜਿਹੜੇ ਸੀਗੇ, ਉਹ ਵੀ ਆਪਾਂ ਲੋਕਾਂ ਨੂੰ ਫ੍ਰੀ ਕਰਕੇ ਇਹ ਸੇਵਾ ਨਿਭਾਈ ਹੈ ਜੀ।
ਸਰ, ਜੇ ਗੱਲ ਕਰੀਏ ਤਾਂ ਅੱਜ ਆਪਣਾ ਇੱਥੋਂ ਦੇ ਆਪਣਾ SHO Dhariwal, ਉਹ ਵੀ ਆਏ ਆ ਵਿਸ਼ੇਸ਼ ਤੌਰ 'ਤੇ, ਕੀ ਕਹਿਣਾ ਚਾਹੋਗੇ?
ਹਾਂ, ਮੈਂ ਯੈਸ, ਉਹ ਵੀ ਆਏ ਸੀਗੇ ਜੀ, ਸਾਨੂੰ ਇੱਥੇ ਮਿਲ ਕੇ ਗਏ। SHO Baljit Kaur ਸੀਗੇ, ਉਹ ਆਏ ਸੀ, ਬਹੁਤ ਜ਼ਿਆਦਾ ਉਤਸ਼ਾਹਿਤ ਕਰਕੇ ਗਏ। ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਜੀ ਇਸ ਸਮਾਜ ਦੇ ਵਿੱਚ, ਕਿਉਂਕਿ ਹਮੇਸ਼ਾ ਪੁਲਿਸ ਦਾ ਤੇ ਡਾਕਟਰ ਦੀ ਟੀਮ ਦਾ ਇੱਕ ਤਾਲਮੇਲ ਰਿਹਾ ਜੀ, ਔਰ ਉਸ ਤਾਲਮੇਲ ਦੇ ਨਾਲ ਪ੍ਰੈਸ ਨੇ ਬੜੀ ਵੱਡੀ ਜ਼ਿੰਮੇਵਾਰੀ ਨਿਭਾਈ ਹੈ। ਸੋ ਮੈਂ ਆਪ ਜੀ ਦਾ ਧੰਨਵਾਦ ਕਰਦਾ ਇਸ ਪ੍ਰੈਸ ਦਾ ਤੇ ਆਪ ਜੀ ਦਾ, ਸਰਦਾਰ ਸੁਖਵਿੰਦਰ ਸਿੰਘ ਸਾਡੇ ਨੌਸ਼ਹਿਰਾ ਮੱਝਾ ਸਿੰਘ ਤੋਂ, ਜੋ ਬਹੁਤ ਸੋਹਣੀ ਆਪਣੀ ਇੱਕ ਜ਼ਿੰਮੇਵਾਰੀ ਵਾਲੀ ਡਿਊਟੀ ਨਿਭਾ ਰਹੇ ਆ, ਤੇ ਮੈਂ ਆਪਣੀ ਟੀਮ ਦੇ ਨਾਲ ਨਾਲ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਜਿੱਥੇ SHO ਸਾਹਿਬ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਅਵੇਅਰਨੈਸ ਦੇ ਕੇ ਉਹਨਾਂ ਨੂੰ ਇਹ ਗੱਲ ਕਰਦੇ ਪਏ ਆ ਕਿ ਅਸੀਂ ਨਸ਼ੇ ਤੋਂ ਬਚੀਏ ਐਂਡ ਨਸ਼ਿਆਂ ਬਾਰੇ ਗਾਈਡੈਂਸ ਦੇ ਕੇ ਲੋਕਾਂ ਨੂੰ ਅਵੇਅਰ ਕਰਕੇ ਉਹਨਾਂ ਦੀਆਂ ਜਿਹੜੀਆਂ ਸੀਗੀਆਂ, ਜਿੰਨਾ ਹੋ ਸਕਦਾ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾ ਸਕੇ।
ਠੀਕ।
ਫਤਿਹ।
ਬੋਲੇ ਸੋ ਨਿਹਾਲ।
ਖਾਲਸਾ ਵਾਹਿਗੁਰੂ।
ਹਾਂ, ਕਰਨਾ ਨਹੀਂ, ਨਹੀਂ, ਬਾਹਰ ਹੀ ਬਾਹਰ ਹੀ, ਮੈਂ ਨਹੀਂ ਖੋਲਣਾ ਦਫ਼ਤਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਬੋਲੇ ਸੋ ਨਿਹਾਲ।
ਅਸੀਂ ਅੱਜ ਕਲਿਆਣਪੁਰ ਪਿੰਡ ਵਿੱਚ ਇੱਕ ਕੈਂਪ ਲੱਗਾ ਹੋਇਆ, ਜਿਹਦੇ ਵਿੱਚ ਹਰ ਬਿਮਾਰੀ ਦੀ ਚੈੱਕਅਪ ਕਰ ਰਹੇ ਡਾਕਟਰ ਸਾਹਿਬ ਤੇ ਬੜਾ ਅੱਛਾ ਵਧੀਆ ਲੱਗਾ ਸਾਰਾ। ਇੱਕ ਨਾਲ ਅਸੀਂ ਸੈਮੀਨਾਰ ਅੱਜ ਰੱਖਿਆ ਸੀ ਨਸ਼ਿਆਂ ਸੰਬੰਧੀ। ਸਾਰੀ ਜਿਹੜੀਆਂ ਸੀਗੇ ਸਾਡੇ ਡਰੱਗ ਦੇ ਜਿਹੜੇ ਸਾਡੇ ਮੈਂਬਰ ਹੈਗੇ ਆ, ਉਹਨਾਂ ਦੇ ਨਾਲ ਅਸੀਂ ਇੱਕ ਡਰੱਗ ਸੰਬੰਧੀ ਵੀ ਮੀਟਿੰਗ ਕੀਤੀ ਤੇ ਨਾਲ ਅੱਜ ਜਿਹੜਾ ਇੱਕ ਅਸੀਂ ਕੈਂਪ ਅਟੈਂਡ ਕੀਤਾ।
ਮੈਮ, ਜੇ ਗੱਲ ਕਰੀਏ ਤੇ ਸਰਪੰਚ ਸਾਹਿਬ ਨੇ ਬੜਾ ਵੱਡਾ ਉਪਰਾਲਾ ਕੀਤਾ, ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਹੀ ਅੱਛਾ ਵਧੀਆ ਹੈਗਾ। ਹਰੇਕ ਨੂੰ ਨਾਲ ਹੀ ਉਹ ਮੈਡੀਸਨ ਦੇ ਰਹੇ ਹੈਗੇ ਆ ਤੇ ਨਾਲ ਹੀ ਉਹਨਾਂ ਨੂੰ ਸਾਰੇ ਚੈੱਕਅਪ ਕਰ ਰਹੇ ਹਰ ਤਰ੍ਹਾਂ ਦਾ। ਬਹੁਤ ਅੱਛਾ ਲੱਗਾ ਤੇ ਬਹੁਤ ਕੀਮਤੀ ਜਿਹੜੀਆਂ ਦਵਾਈਆਂ ਉਹ ਦੇ ਰਹੇ।
ਬਹੁਤ ਕੀਮਤੀ ਦਵਾਈਆਂ ਦੇ ਰਹੇ।
ਠੀਕ ਹੈ, ਧੰਨਵਾਦ ਮੈਮ। ਜੀ ਸਰਪੰਚ ਸਾਹਿਬ, ਆਪਣੇ ਪਿੰਡ ਦੇ ਵਿੱਚ ਜੋ ਤੁਸੀਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਇਸ ਸੰਬੰਧ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਜੀ, ਮੈਂ ਤਰਸੇਮ ਸਿੰਘ ਕਲਿਆਣਪੁਰ ਸਰਪੰਚ ਜਿਹੜਾ ਬੋਲ ਰਿਹਾ। ਮੇਰੇ ਮਨ ਵਿੱਚ ਬੜੇ ਚਿਰ ਤੋਂ ਇਹ ਆਸ ਸੀ ਕਿ ਸਾਡੇ ਪਿੰਡ ਦੇ ਜੋ ਗਰੀਬ ਲੋਕ ਨੇ, ਉਹਨਾਂ ਦਾ ਬਰਾਬਰ ਇਲਾਜ ਹੋਵੇ। ਇਸ ਸੰਬੰਧ ਵਿੱਚ ਅੱਜ ਡਾਕਟਰ ਨਵਤੇਜ ਸਿੰਘ ਸੰਧੂ, ਜੋ ਕਿ ਗੁਰੂ ਰਾਮਦਾਸ ਹਸਪੀਟਲ ਤੋਂ ਭੈਣੀ ਮੀਆਂ ਖਾਂ ਦੇ, ਅੱਜ ਸਾਡੇ ਪਿੰਡ ਵਿੱਚ ਕੈਂਪ ਲਾਇਆ, ਜਿਹਦੇ ਵਿੱਚ ਲੋਕਾਂ ਗਰੀਬਾਂ ਦਾ ਮੁਫਤ ਇਲਾਜ ਕੀਤਾ ਗਿਆ। ਇਸ ਲਈ ਮੈਂ ਬਹੁਤ ਬਹੁਤ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ।
ਕੀ ਆਪਣਾ ਡਾਕਟਰ ਸਾਹਿਬ ਨੇ ਕਿੰਨਾ ਕੁ ਆਪਣਾ ਮੈਡੀਸਨ ਦਿੱਤੀ, ਕਿੰਨੇ ਕੁ ਲੋਕਾਂ ਨੂੰ?
ਇਹਨਾਂ ਦੇ ਅੱਜ ਸਾਡੇ 65 ਮਤਲਬ ਪਰਚੀਆਂ ਜਿਹੜੀਆਂ ਕੱਟੀਆਂ ਗਈਆਂ, ਜਿਹਦੇ ਸੰਬੰਧ ਵਿੱਚ ਘੱਟੋ ਘੱਟ ਵੀ ਤੇ 3 ਲੱਖ ਦੀ ਜਿਹੜੀ ਦਵਾਈ ਆ, ਬਹੁਤ ਮਹਿੰਗੀ ਔਰ ਵਧੀਆ ਦਵਾਈ ਜਿਹੜੀ ਆ ਸਾਡੇ ਲੋਕਾਂ ਨੂੰ ਦਿੱਤੀ, ਤੇ ਜਿਸ ਦੀ ਮੈਨੂੰ ਬਹੁਤ ਖੁਸ਼ੀ ਹੈ।
ਤੇ ਕੀ ਡਾਕਟਰ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਵਿੱਚ ਅੱਜ ਉਹਨਾਂ ਨੇ ਮੈਡੀਕਲ ਕੈਂਪ ਲਾਇਆ।
ਸਰਪੰਚ ਸਾਹਿਬ, ਜੇ ਗੱਲ ਕਰੀਏ ਤੇ ਵਿਸ਼ੇਸ਼ ਤੌਰ ਤੇ ਆਪਣਾ SHO Dhariwal ਜਿਹੜੇ ਉਹ ਵੀ ਪਹੁੰਚੇ, ਕੀ ਕਹਿਣਾ ਚਾਹੋਗੇ?
ਹਾਂ, ਉਹ ਆਪਣੇ SHO ਆਪਣੇ ਸਾਡੇ ਧਾਰੀਵਾਲ ਦੇ ਵੀ ਇਸ ਕੈਂਪ ਵਿੱਚ ਉਹਨਾਂ ਨੇ ਹਿੱਸਾ ਲਿਆ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰਪੰਚ ਸਾਹਿਬ, ਆਪਣੇ ਪਿੰਡ ਦੇ ਵਿੱਚ ਜੋ ਤੁਸੀਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਇਸ ਸੰਬੰਧ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਜੀ, ਮੈਂ ਤਰਸੇਮ ਸਿੰਘ ਕਲਿਆਣਪੁਰ ਸਰਪੰਚ ਜਿਹੜਾ ਬੋਲ ਰਿਹਾ। ਮੇਰੇ ਮਨ ਵਿੱਚ ਬੜੇ ਚਿਰ ਤੋਂ ਇਹ ਆਸ ਸੀ ਕਿ ਸਾਡੇ ਪਿੰਡ ਦੇ ਜੋ ਗਰੀਬ ਲੋਕ ਨੇ, ਉਹਨਾਂ ਦਾ ਬਰਾਬਰ ਇਲਾਜ ਹੋਵੇ। ਇਸ ਸੰਬੰਧ ਵਿੱਚ ਅੱਜ ਡਾਕਟਰ ਨਵਤੇਜ ਸਿੰਘ ਸੰਧੂ, ਜੋ ਕਿ ਗੁਰੂ ਰਾਮਦਾਸ ਹਸਪੀਟਲ ਤੋਂ ਭੈਣੀ ਮੀਆਂ ਖਾਂ ਦੇ, ਅੱਜ ਸਾਡੇ ਪਿੰਡ ਵਿੱਚ ਕੈਂਪ ਲਾਇਆ, ਜਿਹਦੇ ਵਿੱਚ ਲੋਕਾਂ ਗਰੀਬਾਂ ਦਾ ਮੁਫਤ ਇਲਾਜ ਕੀਤਾ ਗਿਆ। ਇਸ ਲਈ ਮੈਂ ਬਹੁਤ ਬਹੁਤ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ।
ਕੀ ਆਪਣਾ ਡਾਕਟਰ ਸਾਹਿਬ ਨੇ ਕਿੰਨਾ ਕੁ ਆਪਣਾ ਮੈਡੀਸਨ ਦਿੱਤੀ, ਕਿੰਨੇ ਕੁ ਲੋਕਾਂ ਨੂੰ?
ਇਹਨਾਂ ਦੇ ਅੱਜ ਸਾਡੇ 65 ਮਤਲਬ ਪਰਚੀਆਂ ਜਿਹੜੀਆਂ ਕੱਟੀਆਂ ਗਈਆਂ, ਜਿਹਦੇ ਸੰਬੰਧ ਵਿੱਚ ਘੱਟੋ ਘੱਟ ਵੀ ਤੇ 3 ਲੱਖ ਦੀ ਜਿਹੜੀ ਦਵਾਈ ਆ, ਬਹੁਤ ਮਹਿੰਗੀ ਔਰ ਵਧੀਆ ਦਵਾਈ ਜਿਹੜੀ ਆ ਸਾਡੇ ਲੋਕਾਂ ਨੂੰ ਦਿੱਤੀ ਗਈ, ਜਿਸ ਦੀ ਮੈਨੂੰ ਬਹੁਤ ਖੁਸ਼ੀ ਹੈ।
ਤੇ ਕੀ ਡਾਕਟਰ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਵਿੱਚ ਅੱਜ ਉਹਨਾਂ ਨੇ ਮੈਡੀਕਲ ਕੈਂਪ ਲਾਇਆ।
ਸਰਪੰਚ ਸਾਹਿਬ, ਜੇ ਗੱਲ ਕਰੀਏ ਤੇ ਵਿਸ਼ੇਸ਼ ਤੌਰ ਤੇ ਆਪਣਾ SHO Dhariwal ਜਿਹੜੇ ਉਹ ਵੀ ਪਹੁੰਚੇ, ਕੀ ਕਹਿਣਾ ਚਾਹੋਗੇ?
ਹਾਂ, ਉਹ ਆਪਣੇ SHO ਆਪਣੇ ਸਾਡੇ ਧਾਰੀਵਾਲ ਦੇ ਵੀ ਇਸ ਕੈਂਪ ਵਿੱਚ ਉਹਨਾਂ ਨੇ ਹਿੱਸਾ ਲਿਆ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।